ਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਵਰ ਪੰਜਾਬ ਦੇ ਵਿੱਚ ਤਸ਼ੱਦਦ ਜੋ ਹਲਾਤ ਪੰਜਾਬ ਦੇ ਬਣੇ ਹੋਏ ਆ ਕਿਸੇ ਤੋਂ ਲੋਕੇਸ਼ਪੇ ਨਹੀਂ ਆ ਕਿ ਕਿਵੇਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਾਡੀ ਜਵਾਨੀ ਨੂੰ ਮਾਰਿਆ ਜਾ ਰਿਹਾ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਜਾਂ ਜਾਨੋ ਮਾਰਿਆ ਜਾ ਰਿਹਾ ਰੋਜ਼ ਦੀਆਂ ਘਟਨਾਵਾਂ ਨੇ ਇਧਰੋਂ ਇੱਕ ਪਾਸੋਂ ਜਵਾਨੀ ਨੂੰ ਨਸ਼ਿਆਂ ਨਾਲ ਖਤਮ ਕੀਤਾ ਜਾ ਰਿਹਾ ਹੈ ਦੂਜੇ ਪਾਸੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਤੇ ਤੀਜੇ ਪਾਸੇ ਸਰਕਾਰਾਂ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਤੁਹਾਡੀ ਕਿਸਾਨੀ ਖਤਮ ਕਰਨ ਲਈ ਖੋਣ ਲਈ ਲਗਾਤਾਰ ਜਿਹੜੇ ਉਹ ਹਮਲੇ ਕਰ ਰਹੀ ਆ ਸੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰੀਆਂ ਗੱਲਾਂ ਬਾਤਾਂ ਸੁਣੀਆਂ ਨੇ ਤੁਹਾਡੇ ਧਿਆਨ ਚਾ ਮਸਲਾ ਇਹ ਸਾਰੇ ਜ਼ਬਰ ਦੇ ਖਿਲਾਫ ਜੋ ਸਰਕਾਰੀ ਜ਼ਬਰ ਹੈ ਜੋ ਪੁਲਿਸ ਦਾ ਜ਼ਬਰ ਹੈ ਜੋ ਵਰਸ਼ਾ ਕਰਦੀ ਪੰਜਾਬ ਦੇ ਵਿੱਚ ਚੱਲ ਰਹੀ ਹੈ ਸੋ ਪੰਜਾਬ ਦੇ ਲੋਕੋ ਸਾਨੂੰ ਕਿਸੇ ਦਾ ਉੱਠਣਾ ਹੀ ਪੈਣਾ ਬਾਈ ਅਸੀਂ ਮੰਨਦੇ ਹਾਂ ਕਿ ਜਿਨ੍ਹਾਂ ਦੇ ਬੱਚੇ ਜਿਨ੍ਹਾਂ ਦੇ ਨੌਜਵਾਨ ਪੁੱਤ ਝੂਠੇ ਮੁਕਾਬਲੇ 'ਚ ਮਾਰੇ ਗਏ ਆ ਉਹਨਾਂ ਪਰਿਵਾਰਾਂ ਨੂੰ ਮਿਲੇ ਆ ਸੰਪਰਕ ਕੀਤਾ ਬਹੁਤ ਜ਼ਿਆਦਾ ਡਰੇ ਹੋਏ ਨੇ ਦਾਸ ਦੇ ਵਿੱਚ ਮੁੰਡੇ ਦਾ ਮਾਰ ਤੇ ਮੁਕਾਬਲਿਆਂ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਿਸ ਦਾ ਭਰਾ ਕਿਸ ਦਾ ਪਿਓ ਜਿੱਲਾਂ ਡੱਕੇ ਹੋਏ ਆ ਤੇ ਡਰ ਆਇਆ ਵੀ ਜੇ ਤੁਸੀਂ ਬੋਲੇ ਕਿਸੇ ਕੋਰਟ ਕਚਹਿਰੀ ਚ ਗਏ ਕਿਸੇ ਮੀਡੀਆ ਚ ਗਏ ਕਿਸੇ ਲੋਕਾਂ ਕੋਲ ਗਏ ਜਾਂ ਆਪਣੀ ਬਾਤ ਠਾਈ ਤਾਂ ਜਿਹੜੇ ਬੰਦੇ ਤੁਹਾਡੇ ਅੰਦਰ ਆਏ ਅਸੀਂ ਬਾਹਰ ਨਹੀਂ ਆਉਣ ਦੇਣੇ ਸੋ ਭਰਾਵੋ ਇਹ دہشت ਦਾ ਜਿਹੜਾ ਮਾਹੌਲ ਬਣਿਆ ਇਹ ਮਾਹੌਲ ਨੂੰ ਇਹ ਘੇਰੇ ਨੂੰ ਤੋੜਨਾ ਪੈਣਾ ਇੱਥੇ ਅਸੀਂ ਮੰਨਦੇ ਆਂ ਕਿ ਜੇ ਕੋਈ ਬੰਦਾ ਕ੍ਰਾਈਮ ਕਰਦਾ ਜੁਰਮ ਕਰਦਾ ਉਹਦੇ ਲਈ ਇੱਕ ਸਿਸਟਮ ਬਣਿਆ ਉਹ ਸਿਸਟਮ ਵਿੱਚ ਤੁਹਾਡੇ ਕੋਲ ਕਾਨੂੰਨ ਆ ਤੁਹਾਡੇ ਕੋਲ ਜੇਲ੍ਹਾਂ ਨੇ ਤੁਹਾਡੇ ਕੋਲੇ ਜੱਜ ਨੇ ਤੁਹਾਡੇ ਕੋਲੇ ਅਦਾਲਤਾਂ ਨੇ ਉਹਦੇ ਮੁਤਾਬਕ ਆ ਮੰਨ ਜੇ ਨਾ ਕਿ ਉਹਨੂੰ ਗੋਲੀ ਮਾਰ ਕੇ ਮੁੱਦੇ ਖਤਮ ਕੀਤੇ ਜਾ ਰਹੇ ਆ ਸੋ ਇਹਨਾਂ ਸਾਰੇ ਮਸਲਾਂ ਨੂੰ ਲੈ ਕੇ 13 ਤਰੀਕ ਨੂੰ 13 ਜੁਲਾਈ ਨੂੰ ਦਿਨ ਐਤਵਾਰ ਤਪਾ ਮੰਡੀ ਤਪਾ ਮੰਡੀ ਜ਼ਿਲ੍ਹਾ ਬਰਨਾਲਾ ਉੱਥੋਂ ਦੀ ਦਾਣਾ ਮੰਡੀ ਜਿੱਥੇ ਅਸੀਂ ਹੁਣ ਬੈਠੇ ਆਂ ਦਾਣਾ ਮੰਡੀ ਦੇ ਵਿੱਚ ਐਸੇ ਜਗ੍ਹਾ ਦੇ ਉੱਤੇ ਤਾਜੋ ਕੇ ਰੋਡ ਦੇ ਉੱਤੇ ਜਦੋਂ ਤਪੇ ਤੋਂ ਆਪਾਂ ਤਾਜੋ ਪਿੰਡ ਨੂੰ ਜਾਂਦੇ ਆਂ ਤਾਂ ਉੱਥੇ ਇਹ ਦਾਣਾ ਮੰਡੀ ਪੈਂਦੀ ਹੈ ਉਹਦੇ ਵਿੱਚ ਆਪਣਾ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਜਬਰ ਵਿਰੋਧੀ ਇਕੱਠ ਰੱਖਿਆ ਗਿਆ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਸੰਰਸ ਦੇ ਲਈ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਸਾਨੂੰ ਫਤੋਬਦ ਵੱਡੀ ਗਿਣਤੀ ਦੇ ਵਿੱਚ ਇਹ ਜ਼ਬਰ ਦੇ ਖਿਲਾਫ ਅੱਜ ਉੱਠਣ ਦੀ ਬੋਲਣ ਦੀ ਲੋੜ ਹੈ ਨਹੀਂ ਪੰਜਾਬੀਓ ਚੇਤਾ ਰੱਖਿਓ ਮੇਰੀ ਗੱਲ ਯਾਦ ਰੱਖਿਓ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਅੱਗ ਪੰਜਾਬ 'ਚ ਫੈਲ ਰਹੀ ਹੈ ਚਾਹੇ ਚਟਿਆਂ ਦੇ ਰੂਪ 'ਚ ਹੈ ਚਾਹੇ ਝੂਠੇ ਮੁਕਾਬਲਿਆਂ ਦੇ ਰੂਪ 'ਚ ਹੈ ਚਾਹੇ ਕਿਸੇ ਹੋਰ ਰੂਪ ਦੇ ਵਿੱਚ ਹੈ ਇਹ ਅੱਗ ਨੇ ਤੁਹਾਡੇ ਪੰਜਾਬੀਓ ਘਰ ਸਾੜ ਕੇ ਸੁਆਹ ਕਰ ਦੇਵੇ ਜੀ ਅੱਜ ਵੀ ਨਾ ਆਪਾਂ ਉੱਠੇ ਅੱਜ ਵੀ ਨਾ ਆਪਾਂ ਬੋਲੇ ਤਾਂ ਸੋ ਮੇਰੀ ਪੰਜਾਬਦਰ ਦੀ ਲੋਕਾਂ ਨੂੰ ਅਪੀਲ ਹੈ ਮਾਮਾ ਨੂੰ ਭੈਣਾਂ ਨੂੰ ਨੌਜਵਾਨ ਬਜ਼ੁਰਗਾਂ ਬੱਚਿਆਂ ਨੂੰ ਕਿ 13 ਤਰੀਕ ਨੂੰ ਵੱਡੀ ਗਿਣਤੀ ਦੇ ਬੱਚਾ ਜ਼ਿਲ੍ਹਾ ਬਰਨਾਲਾ ਤਪਾ ਮੰਡੀ ਕਾਜੋਕੇ ਰੋਡ ਦੇ ਉੱਤੇ ਰੈਲੀ ਰੱਖੀ ਗਈ ਹੈ ਜੋ ਇਹ ਜ਼ਬਰ ਦੇ ਵਿਰੁੱਧ ਹੈ ਤੇ ਮੈਂ ਖਾਸ ਤੌਰ ਤੇ ਅਪੀਲ ਕਰਦਾ ਹਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਨੌਜਵਾਨ ਮੁੰਡੇ ਤਿਹੇ 2-2.5 ਸਾਲਾਂ ਦੇ ਵਿੱਚ 40-45 ਮੁੰਡੇ ਝੂਠੇ ਮੁਕਾਬਲੇ 'ਚ ਮਾਰੇ ਗਏ ਆ ਜਾ ਜਿੰਨੇ ਆ ਪਰਿਵਾਰਾਂ ਦੇ ਸੰਕੜੇ ਨੌਜਵਾਨ ਮੁੰਡਿਆਂ ਦੇ ਲੱਤਾਂ ਬਾਹਾਂ ਚ ਗੋਲੀਆਂ ਮਾਰੀਆਂ ਗਈਆਂ ਆਮ ਹੀ ਹੋ ਗਈ ਗੱਲ ਹਰ ਦੂਜੇ ਤੀਜੇ ਦਿਨ ਲੱਤਾਂ ਬਾਹਾਂ ਚ ਗੋਲੀ ਮਾਰ ਦਿੰਦੇ ਆ ਕੋਈ ਪੁਛਰੀ ਕੋਈ ਪੜਤਾਲ ਨਹੀਂ ਲੋਕ ਰੌਲਾ ਪਾ ਕੇ ਬਹਿ ਜਾਂਦੇ ਆ ਲੋਕ ਕੋਰਟਾਂ 'ਚ ਵੀ ਜਾਂਦੇ ਆ ਕੋਈ ਸੁਣਵਾਈ ਨਹੀਂ ਭਰਾਵੋ ਸੋ ਉਹਨਾਂ ਪਰਿਵਾਰਾਂ ਨੂੰ ਮੇਰੀ ਅਪੀਲ ਆ ਕਿ ਉਹ ਪਰਿਵਾਰ ਵੀ ਜਰੂਰ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ ਵੀ ਆ ਜਿਹੜੇ ਪਰਿਵਾਰ ਰਹਿ ਗਏ ਸੰਪਰਕ ਵੀ ਕਰਨ ਤੇ 13 ਤਰੀਕ ਨੂੰ ਇਹ ਜਗ੍ਹਾ ਤੇ ਵੀ ਆਉਣ ਜਿਹੜੀ ਅਸੀਂ ਜ਼ਬਰ ਵਿਰੋਧੀ ਰੈਲੀ ਲਖਿਆ ਕਰੋ ਕਿ ਇਹ ਅਸੀਂ ਇੱਥੇ ਨਹੀਂ ਛੱਡਣਾ ਮਸਲਾ ਜਿਹੜੇ ਮੌਜਬਾਨ ਮੁੰਡੇ ਮਾਰੇ ਗਏ ਆ ਜੋ ਪਰਿਵਾਰ ਸਾਡੇ ਨਾਲ ਖੜ ਗਏ ਆ ਵੀ ਹਾਈ ਕੋਰਟ ਜਾਣਾ ਪਵੇ ਸੁਪਰੀਮ ਕੋਰਟ ਜਾਣਾ ਪਵੇ ਜਿਹੜੇ ਵੀ ਦੋਸ਼ੀ ਲੋਕ ਨੇ ਇਹਦੇ ਉਹਨਾਂ ਨੂੰ ਸਹਾਰੇ ਤੱਕ ਲਜਾਵਾਂਗੇ ਸਜ਼ਾਵਾ ਦਵਾਵਾਂਗੇ ਜਿਵੇਂ ਕਿ ਪਹਿਲਾਂ ਵੀ 80 90 ਦੇ ਦੌਰ ਦੇ ਵਿੱਚ ਵੀ ਜਿਹੜੇ ਝੂਠੇ ਮੁਕਾਬਲੇ ਹੋਏ ਸੀ ਉਹਨਾਂ ਦੇ ਵਿੱਚ ਅੱਜ ਵੀ ਕਈ ਐਸਪੀ ਡੀਐਸਪੀ ਐਸਐਸਪੀ ਰੈਂਕ ਦੇ ਬੰਦਿਆਂ ਨੂੰ ਸਜ਼ਾਾਂ ਮ ਹੋ ਰਹੀਆਂ ਨੇ ਕਿ ਉਹਨਾਂ ਜੋ ਮਰ ਗਏ ਕਿ ਜਿਉਂਦੇ ਆ ਕਿ ਜਿਲ੍ਹਾ ਚਲੇਗੇ ਕਈਆਂ ਦੇ ਕੇਸ ਜਿਹੜੇ ਚੱਲ ਰਹੇ ਆ ਸੋ ਡਰਨ ਦੀ ਲੋੜ ਨਹੀਂ ਅਸੀਂ ਹਰ ਪੱਖ ਤੋਂ ਅਖੀਰ ਤੱਕ ਜਮਾ ਤੁਹਾਡੇ ਨਾਲ ਖੜਾਗੇ ਉਹ ਪਰਿਵਾਰ ਵੀ ਜ਼ਰੂਰ ਇੱਥੇ 13 ਤਰੀਕ ਨੂੰ ਦਿਨ ਐਤਵਾਰ ਤਪਾ ਮੰਡੀ ਜ਼ਿਲ੍ਹਾ ਬਰਨਾਲਾ ਤਾਜੋਕੇ ਰੋਡ ਦੇ ਉੱਤੇ ਬਾਹਰ ਬਾਹਰ ਦਾਣਾ ਮੰਡੀ ਆ ਉੱਥੇ ਪਹੁੰਚਣ ਦੀ ਜਰੂਰ ਕੋਪਾਲਤਾ ਕਰੋ ਅਗਲੀ ਗੱਲ ਬਾਈ ਐਮਪੋਰਸਨ ਮਾਨ ਇਹ ਤੁਸੀਂ ਵੇਖ ਲੋ ਹੁਣੇ ਆ ਕੱਲ ਕੀ ਹੋਇਆ ਦੋ ਮੁੰਡੇ ਅਗੇ ਜੀ ਪੁਲਿਸ ਦੀ ਹਿਰਾਸਤ ਸੀ ਤੇ ਗੋਲੀ ਉਹਨਾਂ ਨੇ ਐਂਗੂਸ਼ ਲਾ ਕੇ ਪੁਲਿਸ ਦੇ ਵਿੱਚੋਂ ਬੰਦੇ ਮਾਰ ਦਿੱਤੇ ਕੁਛ ਨਹੀਂ ਉਹ ਤੁਹਾਨੂੰ ਵੀ ਪਤਾ ਹੈ ਕੀ ਹੈ ਪੁਲਸੀਆ ਜ਼ਬਰ ਹੈ ਗੋਨੇ ਵਾਲਾ ਕਾਦੇ ਵਾਸਤੇ ਮਾਰਿਆ ਗਿਆ ਜੀ ਨਰਿੰਦਰ ਦੀ ਕੀ ਹੈ ਪੁਲਸ ਦਾ ਜ਼ਬਰ ਹੈ ਪੀਲੀ ਵੀ ਕਿਉਂ ਮਾਰੇਗੇ ਪੁਲਸ ਦਾ ਜ਼ਬਰ ਹੈ ਗਿਣ ਕੇ ਵੇਖੋ ਕਿਉਂ ਹੋ ਰਿਹਾ ਹੈ ਪੁਲਿਸ ਦਾ ਜ਼ਬਰ ਇਹ ਜੋ ਪੁਲਿਸ ਦਾ ਜ਼ਬਰ ਨਹੀਂ ਚੱਲਿਆ ਤੁਹਾਨੂੰ ਲੱਗਦਾ ਕਿ ਆ ਜਿਹੜੇ ਮੈਂ 4-5 ਗਨ ਆਏ ਇੱਥੇ ਰੁਕ ਜੂਗਾ ਜਾਂ ਇੱਕ ਫਿਰਕੇ ਤੇ ਲੱਗ ਜੂਗਾ ਜਾਂ ਇੱਕ ਧਰਮ ਤੇ ਰੁਕ ਜੂਗਾ ਪੰਜਾਬ ਹਿਸਟਰੀ ਰਹੀ ਹੈ ਹੁਣ ਤੱਕ ਚਾਹੇ ਤੁਸੀਂ ਸਿਕੰਦਰ ਵੇਲੇ ਤੋਂ ਲੈ ਲੋ ਅਲੈਗਜ਼ੈਂਡਰ ਵੇਲੇ ਤੋਂ ਹਮੇਸ਼ਾ ਜ਼ਬਰਦਸਤ ਮੁਕਾਬਲਾ ਵੀ ਕੀਤਾ ਤੇ ਪੰਜਾਬ ਤੇ ਜ਼ਬਰ ਹੋਇਆ ਵੀ ਸਭ ਤੋਂ ਜ਼ਿਆਦਾ ਹੈ ਔਰ ਬਦਕਿਸਮਤੀ ਨਾਲੇ ਵਧਦਾ ਜਾ ਰਿਹਾ ਹੈ ਔਰ ਕਦੇ ਵੀ ਜਬਰ ਰੁਕਦਾ ਨਹੀਂ ਹੁੰਦਾ ਹੈ ਹਿਸਟੋਰਿਕਲੀ ਵੇਖਿਓ ਜੀ ਇਹ ਹੌਲੀ ਹੌਲੀ ਸ਼ੁਰੂ ਹੁੰਦਾ ਤੇ ਵੱਧਦਾ ਹੈ ਕਮ ਸੇ ਕਮ ਆਪਾਂ ਹਿਸਟਰੀ ਨੂੰ ਵੇਖਦੇ ਹੋਏ ਐਂਕੀ ਉਹਦੇ ਤੋਂ ਸਬਕ ਲੈ ਕੇ ਬੜਾ ਲੰਬਾ ਨਾ ਜਾਣ ਦਈਏ ਕਿ ਹੁਣੇ ਹੀ ਇਹਨੂੰ ਠੱਲ ਪਾਈਏ ਤੇ ਠੱਲ ਕਿਵੇਂ ਪਾਉਗੀ ਲੋਕਾਂ ਦੇ ਘੱਟ ਨਾਲ ਅੱਜ ਜਿਹੜੇ ਫੋਨ ਨੇ ਜਿਹਦੇ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚ ਰਹੇ ਹਾਂ ਇਹਦਾ ਮਤਲਬ ਇਹ ਹੈ ਕਿ ਸਿਰ ਜੋੜ ਲੀਏ ਨਹੀਂ ਤਾਂ ਮਾਰੇ ਜਾਵਾਂਗੇ ਕੱਲੇ ਕੱਲੇ ਕਰਕੇ ਮਾਰਦਾ ਜਾਬਰ ਕਿਤੇ ਤੁਹਾਨੂੰ ਕਹੂ ਹਿੰਦੂ ਐ ਤੂੰ ਸਿੱਖ ਐ ਤੂੰ ਦਾਲੇਤਾ ਐ ਤੂੰ ਜੱਟ ਐ ਅਸੀਂ ਪੰਜਾਬੀ ਆਂ ਔਰ ਪੰਜਾਬੀ ਮਰਦੇ ਰਹੇ ਨੇ ਜੇ ਬਚਣਾ ਚਾਹੁੰਦੇ ਹੋ ਤਾਂ ਹੀ ਅਸੀਂ ਜਿਵੇਂ ਲੱਖੇ ਨੇ ਪਹਿਲਾਂ ਦੱਸਤਾ ਅਸੀਂ ਉਸੇ ਜਗ੍ਹਾ ਬੈਠੇ ਇੱਥੇ ਹੀ ਕਰਾਂਗੇ ਘੁਮਾ ਦਿਓ ਬਖਾ ਵੀ ਦਿਓ ਇੱਕ ਵਾਰੀ ਇਹ ਬਰਨਾਲੇ ਦੇ ਜਮਾ ਨਾਲ ਜਿਹੜੇ ਇਧਰੋਂ ਆਉਣਗੇ ਸਮਰੂਰ ਵਾਲੇ ਪਾਸਿਓਂ ਬਰਨਾਲਾ ਆ ਕੇ ਫੇਰ ਤਫਾ ਆਊਗਾ ਤੇ ਜਿਹੜੇ ਇਧਰੋਂ ਫਰੀਦਕੋਟ ਰੋਂ ਜਾ ਇਧਰਲੇ ਪਾਸਿਓਂ ਉਹਨਾਂ ਨੂੰ ਪਾਈ ਬਠਿੰਡੇ ਵਾਲੇ ਪਾਸਿਓਂ ਪੈ ਜੂਗਾ ਜਾਂ ਰਾਹ ਚੋਂ ਬਾਜੇ ਵਾਲੇ ਪਾਸਿਓਂ ਉਹ ਇੱਥੇ ਪਹੁੰਚਣ ਸਾਰਿਆਂ ਨੇ ਇੱਕ ਸੇ ਇੱਕ ਲਈ ਨਹੀਂ ਜਿਹੜੇ ਪੰਜਾਬ ਦੇ ਪੁੱਤਾਂ ਨਾਲ ਕਿਉਂਕਿ ਪਤਾ ਕੀ ਹੁੰਦਾ ਬੜੇ ਬੰਦਿਆਂ ਨੂੰ ਖੂਨ ਮੂਹ ਨੂੰ ਲੱਗ ਜਾਂਦਾ ਔਰ ਪੰਜਾਬ ਪੁਲਿਸ ਵੱਧ ਕੇ ਸਮਤੀ ਨਾਲ ਸਾਡੇ ਉਹਨਾਂ ਮੁੰਡਿਆਂ ਲਈ ਵੀ ਅਸੀਂ ਲੜਦੇ ਆ ਇਹਨਾਂ ਨੂੰ ਜੋਬਸ ਮਿਲ ਪਰ ਇਹਨਾਂ ਦੇ ਖੂਨ ਲੱਗਿਆ ਹੋਇਆ ਮੂਹ ਨੂੰ ਮਾੜੀ ਜੀ ਗੱਲ ਹੋਈ ਨਹੀਂ ਤੇ ਬੰਦਾ ਮਾਰਿਆ ਨਹੀਂ ਕੁੱਟਿਆ ਨਹੀਂ ਨਹੀਂ ਤਾਂ ਆਖ ਦਿੰਦੇ ਫਿਰ ਕੀ ਹੋ ਗਿਆ ਯਾਰ ਇਹ ਤਾਂ ਸਾਡਾ ਕੰਮ ਹੈ ਤੇ ਜੇ ਆਪਾਂ ਨਹੀਂ ਬੋਲਾਂਗੇ ਆਹੀ ਕੁਛ ਹੋਊਗਾ ਇਹ ਕੱਠ ਹੈ ਜਿਹੜਾ ਇਕ ਕਿਸੇ ਇੱਕ ਬੰਦੇ ਲਈ ਨਹੀਂ ਕਿਸੇ ਦੋ ਇਨਸੀਡੈਂਟ ਲਈ ਨਹੀਂ ਕਿਸੇ ਇੱਕ ਧਰਮ ਲਈ ਨਹੀਂ ਇੱਕ ਫਿਰਕੇ ਲਈ ਨਹੀਂ ਸਾਰਿਆਂ ਨੇ ਆਉਣਾ ਹੈ ਤਾਂ ਜੋ ਅਸੀਂ ਸਿਰ ਜੋੜ ਕੇ ਇਹਨਾਂ ਨੂੰ ਦੱਸ ਸਕੀਏ ਕਿ ਅਸੀਂ ਜ਼ਬਰ ਦੇ ਵਿਰੁੱਧ ਆਂ ਔਰ ਇਹ ਚੈਲਨ ਨਹੀਂ ਦੇਣਾ ਜਿਹੜਾ ਪੁਲਸੀਆ ਤਸ਼ੱਦਦ ਚੱਲ ਰਿਹਾ ਹੈ ਜਿਹੜੇ ਪੁਲਿਸ ਵਾਲਿਆਂ ਨੇ ਬਤਮੀਜ਼ੀਆਂ ਕੀਤੀਆਂ ਜਾਂ ਜ਼ਿਆਦਤੀਆਂ ਕੀਤੀਆਂ ਮੈਂ ਉਹਨਾਂ ਸਾਰਿਆਂ ਨੂੰ ਆਣਾ ਤੁਹਾਨੂੰ ਅਸੀਂ ਪਰਸਨਲੀ ਵੀ ਨਹੀਂ ਬਖਸ਼ਣਾ ਔਰ ਜੋ ਤੁਹਾਡੀ ਸਜ਼ਾ ਬਣਦੀ ਹੈ ਉਹ ਤੁਹਾਨੂੰ ਸਜ਼ਾ ਮਿਲੇਗੀ ਜਿਹੜੇ-ਜਿਹੜੇ ਕੇਸ 'ਚ ਵੀ ਤੁਸੀਂ ਇਨਵੋਲਵ ਹੋ ਉਹ ਨੂੰ ਇੱਕ ਦੱਸ ਦਿਆਂ ਆ ਹੁਣ ਸਜ਼ਾਾਂ ਮਿਲ ਰਹੀਆਂ ਜਿਨ੍ਹਾਂ ਨੇ ਪਹਿਲਾਂ ਚੰਦ ਚਾੜੇ ਸੀ ਬੀ ਕੇਅਰਫੁਲ ਆ ਜਿਹੜੇ ਬਾਸ ਤੁਹਾਨੂੰ ਆਰਡਰ ਦਿੰਦੇ ਨੇ ਨਾ ਇਹਨਾਂ ਨੇ ਐਂ ਭੱਜਣਾ ਜਿਵੇਂ ਪਹਿਲਾਂ ਵਾਲੇ ਭੱਜ ਗਏ ਸਮਝੋ ਜਿਹੜਾ ਕਰੂਗਾ ਉਹ ਭਰੂਗਾ ਵੀ ਇਹ ਯਾਦ ਰੱਖ ਲਿਓ ਜੇ ਵੱਡਿਆਂ-ਵੱਡਿਆਂ ਨਾਲ ਹੋਇਆ ਪਹਿਲਾਂ ਸੋ ਸਾਰੇ ਬੰਦੇ ਇੱਕ ਵਾਰੀ ਆਇਓ ਜੇ ਤਾਂ ਜੋ ਕਦੇ ਕੱਟ ਹੋਊਗਾ ਔਰ ਇੱਕ ਆਵਾਜ਼ ਨਿਕਲ ਲੂਗਾ ਉਹ ਜੋ ਜੋ ਨਿਕਲੂਗੀ ਜਿਵੇਂ ਆਂਦੇ ਯਾਰ ਆਵਾਜ਼ੇ ਖਲਕਤ ਨਗਾੜਾ ਇਹ ਖੁਦਾ ਤੇ ਨਗਾੜਾ ਖੁਦਾ ਦਾ ਬਣਾਉਣਾ ਹੈ ਆਪਾਂ 13 ਤਰੀਕ ਨੂੰ ਸਵੇਰ 10 ਤੋਂ 2 ਦੇ ਵਿੱਚ ਇੱਥੇ ਪਹੁੰਚੋ ਜੇ ਔਰ ਸਾਰੇ ਜਣਿਆਂ ਦਾ ਕਾਠਾ ਆਪਾਂ ਸਾਂਝੀਆਂ ਕਰਾਂਗੇ ਵਿਚਾਰਾਂ ਤੇ ਸਰਕਾਰ ਨੂੰ ਤੇ ਪੁਲਿਸ ਨੂੰ ਇੱਕ ਮੈਸੇਜ ਦੇਵਾਂਗੇ ਔਰ ਨਾਲ ਨਾਲ ਇੱਕ ਲਾਂਬੰਦੀ ਕਿ ਇਹਨਾਂ ਨੂੰ ਸਜ਼ਾਵਾ ਕਿਵੇਂ ଦਵਾ ਸਕੀਏ ਜਿਨ੍ਹਾਂ ਨੇ ਜ਼ੁਲਮ ਕੀਤੇ ਐ ਔਰ ਅੱਗੇ ਤੋਂ ਨਾ ਹੋਣ ਉਹਦੇ ਲਈ ਵੀ ਸੋਚੀਏ ਔਰ ਇੱਕ ਐਕਟ ਬਣਾ ਸਕੀਏ ਕਿ ਜੇ ਸਰਕਾਰ ਬਣਾ ਲਈ ਗਲਤ ਤਾਂ ਇਹਦਾ ਮਤਲਬ ਅਸੀਂ ਇਹਨਾਂ ਦੇ ਮੂੰਹਾਂ ਤੇ ਵੇਂਦੇ ਰਹੀਏ ਨਹੀਂ ਅਸੀਂ ਇੱਕ ਐਹੋ ਜਿਹਾ ਐਕਟ ਬਣਾਈਏ ਜੀਦੇ ਨਾਲ ਇੱਕ ਪਬਲਿਕ ਕੁਛ ਕਰ ਸਕੇ ਇਹਨਾਂ ਦੀ ਕੰਪਲੇਂਟ ਹੋਵੇ ਚਾਹੇ ਉਹ ਪੁਲਿਸ ਕੰਪਲੇਂਟ ਅਥਾਰਟੀ ਹੋਵੇ ਜਿਹਨੂੰ ਬੈਟਰ ਕਰਨਾ ਹੈ ਅਮੈਂਡਮੈਂਟ ਕਰਨੀ ਹੈ ਜੋ ਵੀ ਇੱਕ ਤੁਹਾਨੂੰ ਰੂਪਰੇਖਾ ਉਸ ਦਿਨ ਇੱਥੇ ਹੀ ਖੜ ਕੇ ਦੱਸਾਂਗੇ ਔਰ ਉਹਦੇ ਨਾਲ ਤੁਸੀਂ ਬਲੀਵ ਕਰਿਓ ਜੇ ਆਪਾਂ ਇਸ ਜ਼ਬਰ ਨੂੰ ਠੱਲ ਪਾਵਾਂਗੇ ਸੋ ਮਿਲਦੇ ਆਪਾਂ ਤੇਰਾ ਨੂੰ ਜ਼ਰੂਰ ਆਇਓ ਜੇ ਮੈਨੂੰ ਲੱਗਦਾ ਸਾਰੀਆਂ ਗੱਲਾਂ ਹੋ ਗਈਆਂ ਫਤਿਹਬਲਾ ਜੀ ਇਹ ਆਖਿਰ ਤੇ ਬਾਈ ਇਹ ਕੱਲੇ ਕੱਲੇ ਨੂੰ ਨਖੇੜ ਰਹੇ ਆ ਅੱਜ ਦਾ ਬਿਆਨ ਸੁਣ ਲਓ ਭਵੰਤਮਾਨ ਦਾ ਮੁੱਖ ਮੰਤਰੀ ਪੰਜਾਬ ਦਾ ਕਿ ਕਿਸਾਨਾਂ ਅੱਗੋਂ ਨੂੰ ਪੁੱਛੋ ਜੀ ਵੀ ਇਹ ਆਖਰੀ ਵਾਰ ਖੇਤ ਕਦੋਂ ਗਈ ਸੀ ਇਹ ਸਾਰਾ ਪ੍ਰਾਪੇਗੰਡਾ ਹੈ ਕੱਲੇ ਕੱਲੇ ਨੂੰ ਨਖੇੜ ਰਹੇ ਆ ਲੋਕਾਂ ਨੂੰ ਪਾੜ ਰਹੇ ਆ ਕਿਉਂਕਿ ਸੋਡੇ ਇੱਕ ਕੇ ਦਾ ਛੋਡੀ ਤਾਕਤ ਆ ਜਮੀਨਾ ਤੁਹਾਡੀਆਂ ਦੱਬੀਆਂ ਜਾਂਦੀਆਂ ਲਾਈਨ ਪਲ ਕੂਲਿੰਗ ਨੀਤੀ ਦਿੱਤੇ ਆ ਦੱਬੀ ਤੁਰੇ ਆਉਂਦਾ ਕੰਮ ਨੂੰ ਆ ਰੋਜ਼ ਜੇ ਆਪਾਂ ਦੇਖਦੇ ਜੇਸਵੀਆ ਬਾੜੀ ਫਿਰਦਾ ਝੋਨਿਆਂ ਦੇ ਵਿੱਚ ਸੋ ਚਾਰਸ ਫਿਰੋ ਪੰਜਾਬੀਓ ਘੇਰਾ ਪੈ ਗਿਆ ਨਾ ਚੋਹੀ ਜਿਵੇਂ ਬਾਈ ਨੇ ਗੱਲ ਕਹੀ ਤੋਜ ਨੇ ਵੀ ਨਾ ਮਸਲਾ ਸਿੱਖ ਦਾ ਨਾ ਹਿੰਦੂ ਦਾ ਨਾ ਮੁਸਲਮਾਨ ਦਾ ਜਨਾ ਤੁਹਾਡੀਆਂ ਪਾਣੀਆਂ ਚ ਪਾਤੀਆਂ ਪਾਣੀ ਵੀ ਤੁਹਾਡੇ ਤੇਹਰੀ ਲੈ ਕਰਤੇ ਆ ਕਿਸ ਕਿਹੜੇ ਪਾਸੇ ਬਚੋਗੇ ਕਿਸੇ ਨੂੰ ਕਿੱਤਾ ਲੈ ਜੂਗਾ ਕਿਸ ਨੂੰ ਜ਼ਹਿਰ ਪਾਣੀ ਵਾਲੀ ਲੈ ਜੂ ਪਾਣੀ ਨਾ ਕੋਈ ਖਤਮ ਹੋਈ ਜਾਂਦੇ ਅਸੀਂ ਜੇ ਬਾਅਦ ਸਾਡੇ ਮਰੀ ਜਾਂਦੇ ਆ ਆ ਜ਼ਮੀਨਾਂ ਛੋਡੀਆਂ ਦੱਬੀਆਂ ਗਈਆਂ ਮਜ਼ਦੂਰੀ ਛੋਡੇ ਖਤਮ ਹੋ ਗਏ ਕੋਈ ਰਹਿਣਾ ਪਈ ਇੱਥੇ ਜੋ ਇਸ ਕਰਕੇ ਬੇਨਤੀ ਆ ਵੀ ਇਹ ਸਾਂਝੀ ਆਵਾਜ਼ ਆ ਸਮੁੱਚੇ ਅਸੀਂ ਕੋਈ ਪਾਰਟੀ ਦਾ ਬੰਦਾ ਜਿਹੜੀ ਦਾ ਮਰਜ਼ੀ ਹੈ ਸਾਨੂੰ ਕੋਈ ਮਤਲਬ ਨਹੀਂ ਕਿਉਂਕਿ ਸਾਂਝੇ ਸਾਰੇ ਲੋਕਾਂ ਦਾ ਇਕੱਠ ਹੈ ਸਾਰੇ ਲੋਕਾਂ ਦੀ ਆਵਾਜ਼ ਆ ਇਹ ਜ਼ਬਰ ਦੀ ਗੱਲ ਹੈ ਜ਼ਬਰ ਦੇ ਖਿਲਾਫ ਕੋਈ ਵੀ ਆ ਸਕਦਾ ਕੋਈ ਪਾਰਟੀ ਵਾਲਾ ਕੋਈ ਧਾਰਮਿਕ ਸਮਾਜਿਕ ਕੋਈ ਬੰਦਾ ਇਸ ਸਾ ਲੈ ਸਕਦਾ ਸਾਨੂੰ ਬਖਤ ਵਦ ਪੀਰ ਆ ਕਿ 13 ਤਰੀਕ ਨੂੰ ਐਤਵਾਰ ਨੂੰ ਸਵੇਰ 10 ਵਜੇ ਜ਼ਿਲ੍ਹਾ ਬਰਨਾਲਾ ਤਪਾ ਮੰਡੀ ਜਿਹੜੀ ਦਾਣਾ ਮੰਡੀ ਆ ਪਿੰਡ ਤਾਜੋ ਕੰਨ ਜਿਹੜੇ ਛੜਕ ਜਾਂਦੀ ਆ ਤਪਾ ਮੰਡੀ ਤੋਂ ਉਥੇ ਆਪਾਂ ਪਹੁੰਚਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ